ਬਈ ਕਿਸਾਨ ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਮੌਸਮ ਦੇ ਵਿੱਚ ਇੱਕਦਮ ਜਿਹੜੀ ਤਬਦੀਲੀ ਆਈ ਆ, ਦਿਨ ਦਾ ਤਾਪਮਾਨ ਕਾਫੀ ਵੱਧ ਗਿਆ ਅਤੇ ਰਾਤ ਨੂੰ ਜਿਹੜਾ ਕੋਰਾ ਪੈਂਦਾ। ਦਿਨੇ ਇੱਕਦਮ ਗਰਮੀ ਵਧਣੀ ਇਹਨਾਂ ਦਿਨਾਂ ਦੇ ਵਿੱਚ, ਰਾਤ ਨੂੰ ਕੋਰਾ ਪੈਣਾ, ਇਹ ਜਿਹੜੀਆਂ ਦੋਵੇਂ ਚੀਜ਼ਾਂ ਨੇ, ਦੋਵੇਂ ਚੀਜ਼ਾਂ ਕਣਕ ਦੇ ਝਾੜ ਦੇ ਵਾਸਤੇ ਨੁਕਸਾਨਦੇਹ ਨੇ। ਸੋ ਉਹਨਾਂ ਨੂੰ ਬਚਾਉਣ ਦੇ ਵਾਸਤੇ ਇਮੀਡੀਏਟਲੀ ਆਪਾਂ ਨੂੰ ਕੋਈ ਨਾ ਕੋਈ ਜਿਹੜਾ ਹੁਣ ਕਦਮ ਉਠਾਉਣੇ ਚਾਹੀਦੇ ਨੇ, ਤਾਂ ਕਿ ਜਿਹੜਾ ਝਾੜ ਦੇ ਉੱਪਰ ਮਾੜਾ ਪ੍ਰਭਾਵ ਨਾ ਪਵੇ, ਕਿਉਂਕਿ ਇਸ ਵੇਲੇ ਜਿਹੜੀ ਫਸਲ ਆ ਆਪਣੀ ਜੁਆਇੰਟਿੰਗ ਸਟੇਜ ਦੇ ਵਿੱਚ ਚੱਲ ਰਹੀ ਹੈ। ਅੱਸੀ ਪਚਾਸੀ ਦਿਨਾਂ ਦੀ ਫਸਲ ਜਿਹੜੀ ਕਣਕ ਦੀ ਆਮ ਜ਼ਿਆਦਾ ਜ਼ਿਮੀਂਦਾਰਾਂ ਦੀ ਹੋ ਚੁੱਕੀ ਹੈ। ਇਸ ਵੇਲੇ ਇੱਕਦਮ ਗਰਮੀ ਵਧਣੀ ਅਤੇ ਰਾਤ ਨੂੰ ਕੋਰਾ ਪੈਣਾ, ਦੋਵਾਂ ਦਾ ਜਿਹੜਾ ਬੈਡ ਇਫੈਕਟ ਆ ਸਕਦਾ। ਸੋ ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਇਮੀਡੀਏਟਲੀ ਕੀ ਆਪਾਂ ਨੂੰ ਹੁਣ ਐਕਸ਼ਨ ਲੈਣਾ ਚਾਹੀਦਾ, ਕੀ ਕੰਮ ਕਰਨਾ ਚਾਹੀਦਾ ਤਾਂ ਕਿ ਜਿਹੜਾ ਆਪਣਾ ਨੁਕਸਾਨ ਨਾ ਹੋਵੇ। ਸਭ ਤੋਂ ਪਹਿਲਾਂ ਤਾਂ ਬੇਨਤੀ ਆ ਵੀ ਜਿੰਨੇ ਵੀ ਕਿਸਾਨ ਵੀਰ ਪਹਿਲੀ ਵਾਰੀ ਚੈਨਲ 'ਤੇ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨੋਟੀਫਿਕੇਸ਼ਨ ਦੇ ਵਾਸਤੇ ਜਿਹੜਾ ਬੈਲ ਵਾਲਾ ਆਈਕਨ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹ ਤੁਹਾਡੇ ਤੱਕ ਪਹੁੰਚਦੀ ਰਹੇ, ਤੁਹਾਨੂੰ ਜਿਹੜੀ ਇਨਫੋਰਮੇਸ਼ਨ ਕੋਈ ਆਪਾਂ ਸਾਂਝੀ ਸ਼ੇਅਰ ਕਰਦੇ ਹਾਂ ਤੁਹਾਨੂੰ ਮਿਲਦੀ ਰਹੇ। ਸਭ ਤੋਂ ਪਹਿਲਾਂ ਤਾਂ ਇਹ ਹੈ ਜੀ ਵੀ ਹੁਣ ਆਪਾਂ ਕਣਕ ਦੀ ਫਸਲ ਨੂੰ ਦੂਜਾ ਪਾਣੀ ਲਾਉਣਾ ਹੈ। ਹੁਣ ਬਿਨਾਂ ਕੋਈ ਦੇਰੀ ਕੀਤੇ ਦੂਜਾ ਪਾਣੀ ਸ਼ੁਰੂ ਕਰ ਦਿਓ। ਦੂਜਾ ਪਾਣੀ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕੋਰਾ ਜਿਹੜਾ ਕਾਫੀ ਪੈ ਰਿਹਾ ਅਤੇ ਉਹਦੇ ਨਾਲ ਆਪਣੀ ਫਸਲ ਜਿਹੜੀ ਕਿ ਕੋ ਕੋਰੇ ਤੋਂ ਬਚਦੀ ਹੈ, ਕੋਰੇ ਦੀ ਮਾਰ ਤੋਂ ਫਸਲ ਬਚਦੀ ਹੈ। ਇਸ ਕਰਕੇ ਜ਼ਰੂਰੀ ਆ ਵੀ ਹੁਣ ਕਣਕ ਦੀ ਫਸਲ ਨੂੰ ਦੂਜਾ ਪਾਣੀ ਜਿਹੜਾ ਆਪਾਂ ਲਾਉਣਾ। ਭਾਵੇਂ ਦੋ ਡਿਸਟਰਬੈਂਸ ਜਿਹੜੇ ਆ ਰਹੇ ਨੇ ਅੱਗੇ ਪਿੱਛੇ, ਪਰ ਉਹ ਹਲਕੇ ਨੇ। ਜਿਹੜਾ ਇੱਕ ਤਾਂ ਡਿਸਟਰਬੈਂਸ ਆ ਰਿਹਾ ਇਸੇ ਜਨਵਰੀ ਦੇ ਅੰਤ ਦੇ ਵਿੱਚ, ਤੀਹ ਇਕੱਤੀ ਮਾਰਚ ਨੂੰ ਇੱਕ ਹਲਕਾ ਜਿਹਾ ਡਿਸਟਰਬੈਂਸ ਆ ਰਿਹਾ, ਜਿਹਦੇ ਕਰਕੇ ਕੁਝ ਏਰੀਏ ਦੇ ਵਿੱਚ ਹਲਕੀ ਬੂੰਦਾਬਾਂਦੀ ਜਾਂ ਥੋੜ੍ਹੀ ਬੜੀ ਵਰਖਾ ਦੀ ਉਮੀਦ ਹੈ, ਪਰ ਬਹੁਤ ਵੱਡੀ ਜਿਹੜੀ ਭਾਰੀ ਵਰਖਾ ਕਿਸੇ ਪਾਸੇ ਵੀ ਦੇਖਣ ਨੂੰ ਨਹੀਂ ਮਿਲੂਗੀ। ਇਸ ਲਈ ਇਹ ਜ਼ਰੂਰੀ ਹੈ ਵੀ ਹੁਣ ਆਪਾਂ ਕਣਕ ਦੀ ਫਸਲ ਨੂੰ ਜਿਹੜਾ ਦੂਜਾ ਪਾਣੀ ਲਾ ਦਈਏ, ਤਾਂ ਕਿ ਆਪਾਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ, ਕਿਉਂਕਿ ਜਦੋਂ ਟੈਂਪਰੇਚਰ ਵੱਧ ਰਹੇ ਨੇ ਜ਼ਮੀਨ ਆਪਣੀ ਚਿੱਟੀ ਹੋ ਜੂਗੀ ਇੱਕਦਮ। ਉਹ ਉੱਪਰੋਂ ਕੋਰਾ ਪੈਂਦਾ ਹੈ ਅਤੇ ਜ਼ਮੀਨ ਚਿੱਟੀ ਆ, ਜ਼ਿਆਦਾ ਜਿਹੜਾ ਬੈਡ ਇਫੈਕਟ ਫਸਲ ਦੇ ਉੱਤੇ ਪੈਣ ਦਾ ਮਤਲਬ ਖਤਰਾ ਵੱਧ ਜਾਂਦਾ। ਸੋ ਇਹ ਤੋਂ ਬਚਾਅ ਦੇ ਵਾਸਤੇ ਬਿਲਕੁਲ ਆਪਾਂ ਦੇਰ ਨਾ ਕਰੋ, ਇਮੀਡੀਏਟਲੀ ਪਾਣੀ ਆ ਜਿਹੜਾ ਹੁਣ ਆਪਣਾ ਛੱਡ ਦਿਓ। ਅੱਗੇ ਭਾਵੇਂ ਇੱਕ ਪੱਛਮੀ ਡਿਸਟਰਬੈਂਸ ਜ ਫਰਵਰੀ ਦੇ ਪਹਿਲੇ ਹਫ਼ਤੇ ਆ ਰਿਹਾ, ਉਹਦੇ ਵਿੱਚ ਟਾਈਮ ਆ ਹਲੇ, ਜੇ ਆਪਾਂ ਉਹਨੂੰ ਵੇਟ ਕਰਾਂਗੇ ਤਾਂ ਫਿਰ ਆਪਣਾ ਜਿਹੜਾ ਫਸਲ ਦਾ ਨੁਕਸਾਨ ਹੋ ਸਕਦਾ। ਸੋ ਇਹ ਆਪਾਂ ਵੇਟ ਨਾ ਕਰੀਏ, ਕਣਕ ਦੀ ਫਸਲ ਨੂੰ ਜਿਹੜਾ ਦੂਜਾ ਪਾਣੀ ਹੁਣ ਆਪਾਂ ਇਮੀਡੀਏਟਲੀ ਛੱਡ ਦਈਏ। ਜਿਹੜਾ ਹੀਟ ਸਟਰੈਸ ਤੋਂ ਬਚਾਅ ਦੇ ਵਾਸਤੇ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਗੱਲ ਕੀਤੀ ਆ, ਕਿਉਂਕਿ ਵੀ ਜਦੋਂ ਗਰਮੀ ਵਧਣੀ ਸ਼ੁਰੂ ਹੋ ਜਾਂਦੀ ਆ ਤਾਂ ਉਸ ਵੇਲੇ ਆਪਾਂ ਨੂੰ ਜੇ ਆਪਾਂ ਪਹਿਲਾਂ ਪੋਟਾਸ਼ੀਅਮ ਨਾਈਟ੍ਰੇਟ ਦੀ ਸਪਰੇਅ ਕੀਤੀ ਆ ਫਿਰ ਉਹਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਪਿੱਛੇ ਆਪਾਂ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਤੇਰਾਂ ਜ਼ੀਰੋ ਪੰਤਾਲੀ ਜਿਹੜੀ ਉਹਦੀ ਆਪਾਂ ਕਣਕ ਦੀ ਫਸਲ ਦੇ ਉੱਤੇ ਅੱਸੀ ਪਚਾਸੀ ਦਿਨ ਦੀ ਜਦੋਂ ਫਸਲ ਹੋ ਜਾਂਦੀ ਆ, ਜੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਦੇ ਹਾਂ ਤਾਂ ਜਿਹੜਾ ਆਪਾਂ ਨੂੰ ਬੈਡ ਇਫੈਕਟ, ਆਪਾਂ ਨੂੰ ਹੀਟ ਸਟਰੈਸ ਕਣਕ ਬਣਦੀ ਆ ਜ਼ਿਆਦਾ ਇੱਕਦਮ ਤਾਪ ਵਧਣ ਦੇ ਨਾਲ, ਉਹਦੇ 'ਚ ਕਾਫੀ ਜਿਹੜਾ ਫਾਇਦਾ ਹੋ ਜਾਂਦਾ। ਸੋ ਪੋਟਾਸ਼ੀਅਮ ਨਾਈਟ੍ਰੇਟ ਦੀ ਜਿਹੜੀ ਹੁਣ ਆਪਾਂ ਸਪਰੇਅ ਕਰਨੀ ਆ। ਜਿਨ੍ਹਾਂ ਨੇ ਨਹੀਂ ਕੀਤੀ, ਜਿਨ੍ਹਾਂ ਨੇ ਕਰਤੀ ਉਹਨਾਂ ਨੂੰ ਜ਼ਰੂਰਤ ਨਹੀਂ ਹੈਗੀ, ਜਿਨ੍ਹਾਂ ਨੇ ਨਹੀਂ ਕੀਤੀ ਉਹਨਾਂ ਨੂੰ ਹੁਣ ਜੇ ਤਾਂ ਉਹ ਸੌ ਲੀਟਰ ਪਾਣੀ ਲਾ ਸਕਦੇ ਨੇ, ਨਹੀਂ ਵੱਧ ਪਾਣੀ ਲਾ ਸਕਦੇ ਤਾਂ ਦੋ ਕਿਲੋ ਇੱਕ ਵਿੱਘੇ ਦੇ ਵਿੱਚ, ਸੌਰੀ ਇੱਕ ਕਿੱਲੇ ਦੇ ਵਿੱਚ ਸਪਰੇਅ ਕਰੋ। ਸਭ ਤੋਂ ਵਧੀਆ ਤਾਂ ਇਹ ਹੋਊਗਾ ਵੀ ਜੇ ਤੁਸੀਂ ਚਾ ਮਤਲਬ ਦੋ ਸੌ ਲੀਟਰ ਪਾਣੀ ਲਾ ਸਕਦੇ ਹੋ ਤਾਂ ਚਾਰ ਕਿਲੋ ਤੁਸੀਂ ਵਰਤ ਸਕਦੇ ਹੋ। ਮਤਲਬ ਜੇ ਚਾਰ ਕਿਲੋ ਵਰਤਣੀ ਤਾਂ ਦੋ ਸੌ ਲੀਟਰ ਪਾਣੀ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਜੇ ਸਪਰੇਅ ਨਹੀਂ ਕੀਤੀ ਤਾਂ ਇਮੀਡੀਏਟਲੀ ਇਹਨੂੰ ਸਪਰੇਅ ਕਰਕੇ ਪਿੱਛੇ ਦੀ ਪਿੱਛੇ ਪਾਣੀ ਛੱਡੋ, ਤਾਂ ਜਿਹੜਾ ਆਪਾਂ ਨੂੰ ਇਹਦੇ ਹੀਟ ਸਟਰੈਸ ਤੋਂ ਬਚ ਸਕਦੇ ਹਾਂ। ਜਾਂ ਫਿਰ ਹੀਟ ਸਟਰੈਸ ਤੋਂ ਬਚਾਅ ਦੇ ਵਾਸਤੇ ਯੂਨੀਵਰਸਿਟੀ ਦੇ ਵੱਲੋਂ ਇੱਕ ਦੂਸਰੀ ਹੋਰ ਤਰੀਕਾ ਵੀ ਦੱਸਿਆ ਗਿਆ, ਸਿਲਿਕ ਸਿਲੀਸਿਕ ਐਸਿਡ ਆਉਂਦਾ ਜਿਹੜਾ ਪੰਦਰਾਂ ਗ੍ਰਾਮ ਆਪਾਂ ਇੱਕ ਕਿੱਲੇ ਦੇ ਵਾਸਤੇ ਵਰਤਣਾ। ਉਹਦੇ ਵਿੱਚ ਇਥਾਈਲ ਐਲਕੋਹਲ ਸਾਢੇ ਚਾਰ ਸੌ ਐਮ ਐਲ ਦੀ ਸ਼ੀਸ਼ੀ ਆਉਂਦੀ ਆ, ਉਹ ਆਪਾਂ ਉਹਨੂੰ ਪਾਣੀ 'ਚ ਘੋਲ ਕੇ ਵਿੱਚ ਉਹਦੇ ਸਿਲੀਸਿਕ ਐਸਿਡ ਆ ਜਿਹੜਾ ਦੋ ਸੌ ਲੀਟਰ ਪਾਣੀ ਲੈ ਕੇ ਉਹਦੇ 'ਚ ਘੋਲ ਕੇ ਉਹਦੀ ਜੇ ਸਪਰੇਅ ਕਰਾਂਗੇ ਤਾਂ ਉਹਦੇ ਨਾਲ ਵੀ ਜਿਹੜਾ ਆਪਣਾ ਹੀਟ ਸਟਰੈਸ ਤੋਂ ਆਪਾਂ ਕਾਫੀ ਬਚ ਸਕਦੇ ਹਾਂ। ਅਤੇ ਇਹ ਦੋਵੇਂ ਤਰੀਕੇ ਨੇ, ਦੋਵਾਂ ਦੇ ਵਿੱਚੋਂ ਕੋਈ ਵੀ ਤੁਸੀਂ ਵਰਤ ਸਕਦੇ ਹੋ। ਭਾਵੇਂ ਜਿਹੜਾ ਆਪਣਾ ਚਾਰ ਕਿਲੋ ਪੋਟਾਸ਼ੀਅਮ ਨਾਈਟ੍ਰੇਟ ਤੇਰ੍ਹਾਂ ਜ਼ੀਰੋ ਪੰਤਾਲੀ ਆ, ਦੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਦੀ ਸਪਰੇਅ ਕਰ ਦਿਓ, ਜਾਂ ਫਿਰ ਪੰਦਰਾਂ ਗ੍ਰਾਮ ਸਿਲੀਸਿਕ ਐਸਿਡ ਆ ਉਹਦੇ 'ਚ ਚਾਰ ਸੌ ਪੰਜਾਹ ਐਮ ਐਲ ਇਥਾਈਲ ਐਲਕੋਹਲ ਦੇ ਵਿੱਚ ਰਲਾ ਕੇ ਉਹਦੀ ਸਪਰੇਅ ਕਰ ਦਿਓ। ਦੋਵਾਂ ਦੇ ਵਾਸਤੇ ਦੋ ਸੌ ਲੀਟਰ ਪਾਣੀ ਦੀ ਲੋੜ ਆ। ਜੇ ਤੁਸੀਂ ਦੋ ਸੌ ਲੀਟਰ ਪਾਣੀ ਨਹੀਂ ਲਾ ਸਕਦੇ ਤਾਂ ਫਿਰ ਤੇਰ੍ਹਾਂ ਜ਼ੀਰੋ ਪੰਤਾਲੀ ਤੁਸੀਂ ਦੋ ਕਿਲੋ ਕਰ ਦਿਓ, ਸੌ ਲੀਟਰ ਪਾਣੀ ਲਾਉਂਗੇ। ਜੇ ਜੇ ਡੇਢ ਸੌ ਲੀਟਰ ਪਾਣੀ ਲਾ ਦਿਓ ਤਾਂ ਤਿੰਨ ਕਿਲੋ ਵੀ ਕਰ ਸਕਦੇ ਹੋ, ਰਿਜ਼ਲਟ ਮਿਲਣਗੇ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਇਹਨਾਂ ਨੂੰ ਇਮੀਡੀਏਟਲੀ ਦੋਵੇਂ ਚੀਜ਼ਾਂ ਕਰ ਦਿਓ। ਪਹਿਲਾਂ ਜੇ ਸਪਰੇਅ ਕੀਤੀ ਹੈ ਤਾਂ ਇਮੀਡੀਏਟਲੀ ਪਾਣੀ ਛੱਡਣਾ ਸ਼ੁਰੂ ਕਰ ਦਿਓ, ਪਾਣੀ ਦੇ ਵਿੱਚ ਕਦੇ ਦੇਰੀ ਨਾ ਕਰੋ। ਜੇ ਸਪਰੇਅ ਨਹੀਂ ਕੀਤੀ ਤਾਂ ਸਪਰੇਅ ਕਰਦੀ ਸਾਰ ਪਿੱਛੇ ਦੀ ਪਿੱਛੇ ਪਾਣੀ ਜਿਹੜਾ ਛੱਡਣਾ ਸ਼ੁਰੂ ਕਰ ਦਿਓ ਤਾਂ ਕਿ ਹੀਟ ਸਟਰੈਸ ਤੋਂ ਆਪਣੀ ਫਸਲ ਬਚ ਸਕੇ। ਇਹ ਜਿਹੜਾ ਕੋਰੇ ਵਾਲਾ ਸਿਸਟਮ ਹੈ, ਕੋਰਾ ਤਾਂ ਕੁਝ ਦਿਨ ਹੀ ਪਊਗਾ, ਕਿਉਂਕਿ ਜਿਹੜਾ ਮੂਹਰੇ ਆਪਣਾ ਡਿਸਟਰਬੈਂਸ ਆ ਰਿਹਾ ਉਹਦੀ ਵਜ੍ਹਾ ਦੇ ਨਾਲ ਰਾਤ ਦੇ ਤਾਪਮਾਨ ਵੱਧ ਜਾਣਗੇ ਅਤੇ ਫਿਰ ਕੋਰੇ ਵਾਲਾ ਤਾਂ ਕੰਮ ਖਤਮ ਹੋ ਜਾਊਗਾ। ਉਹਦੇ ਨਾਲ ਜਿਹੜਾ ਥੋੜ੍ਹਾ ਹੀਟ ਸਟਰੈਸ ਉਹ ਵੀ ਘਟੂਗਾ, ਅਤੇ ਪਰ ਉਹਦੇ ਉਹਦੇ ਵਿੱਚ ਦਿਨ ਕੁਝ ਕਈ ਹੈਗੇ ਹਾਲੇ, ਅਤੇ ਆਪਾਂ ਨੂੰ ਇਹ ਜ਼ਰੂਰੀ ਆ ਜਿਹੜਾ ਇਹ ਕਰਨਾ ਪਊਗਾ। ਸੋ ਆਪਾਂ ਬਿਨਾਂ ਸਮਾਂ ਗਵਾਏ ਜੇ ਕੰਮ ਕਰ ਲਈਏ ਤਾਂ ਆਪਣਾ ਜਿਹੜਾ ਝਾੜ ਪੂਰਾ ਬਰਕਰਾਰ ਰਹੂਗਾ, ਝਾੜ ਦੇ ਉੱਤੇ ਆਪਾਂ ਨੂੰ ਕੋਈ ਜਿਹੜਾ ਕਿਸੇ ਤਰ੍ਹਾਂ ਦਾ ਖਤਰਾ ਦਿਖਾਈ ਨਹੀਂ ਦੇਣਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਅਤੇ ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਵੀਡੀਓ ਵਧੀਆ ਲੱਗੀ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਯਾਰ ਦੋਸਤਾਂ ਨਾਲ ਵੀ ਵੀਡੀਓ ਜਿਹੜੀ ਆਪਣੀ ਸ਼ੇਅਰ ਹੁੰਦੀ ਰਹੇ। ਸੋ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।